ਮੰਗ ਪੱਤਰ ਦਿੱਤਾ ਜੀ, ਕੀ ਮੰਗ ਪੱਤਰ ਹੈ ਤੁਹਾਡੀ, ਕੀ ਮੰਗ ਹੈ?
ਅਸੀਂ ਐਸਡੀਐਮ ਸਰਜੀਆਂ ਨੂੰ ਮੰਗ ਪੱਤਰ ਇਸ ਚੀਜ਼ ਦਾ ਦਿੱਤਾ ਹੈ ਵੀ ਉਰੇ ਇੱਕ ਕੋਰਟ ਕੰਪਲੈਕਸ ਬਹੁਤ ਵੱਡਾ ਬਣ ਰਿਹਾ ਹੈ, ਇਸ ਦੇ ਵਿੱਚ ਦੋ ਜੱਜਾਂ ਦੀ ਨਿਯੁਕਤੀ ਕੀਤੀ ਜਾਵੇ। ਸਾਡਾ ਏਰੀਆ ਬਹੁਤ ਵੱਡਾ ਹੈ, ਤਾਂ ਜੋ ਕਿ ਇੱਥੇ ਦੇ ਕੇਸ ਵੀ ਬਹੁਤ ਲੱਗਦੇ ਨੇ ਜਿਹੜੇ ਕੋਰਟਾਂ ਦੇ ਵਿੱਚ ਲੱਗਦੇ ਨੇ, ਹਰ ਇੱਕ ਬੰਦੇ ਨੂੰ ਸੁਨਾਮ ਜਾਣਾ ਪੈਂਦਾ ਹੈ। ਇਸ ਕਰਕੇ ਅਸੀਂ ਐਸਡੀਐਮ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਹੈ ਵੀ ਸਾਡੀ ਕੋਰਟ ਦੇ ਵਿੱਚ ਜੱਜਾਂ ਦੀ ਨਿਯੁਕਤੀ ਕੀਤੀ ਜਾਵੇ, ਕੋਰਟ ਕੰਪਲੈਕਸ ਬਣ ਚੁੱਕਾ ਹੈ।
ਕਿੰਨੀਆਂ ਧਾਰਮਿਕ ਸੰਸਥਾਵਾਂ ਤੁਸੀਂ ਅੱਜ ਇਕੱਠੇ ਹੋ ਕੇ, ਕਿਹੜੀਆਂ ਕਿਹੜੀਆਂ ਸੰਸਥਾਵਾਂ ਜੋ ਮਿਲੇ ਹੋ ਐਸਡੀਐਮ ਸਾਹਿਬ?
ਅੱਜ ਅਸੀਂ ਕਰਿਆਨਾ ਐਸੋਸੀਏਸ਼ਨ ਦੇ ਪ੍ਰਧਾਨ ਨੇ ਸਾਡੇ ਨਾਲ, ਡੇਅਰੀ ਪ੍ਰੋਡਕਟ ਦੇ ਪ੍ਰਧਾਨ ਨੇ ਤੇ ਆੜ੍ਹਤੀ ਐਸੋਸੀਏਸ਼ਨ ਦੇ ਵੀ ਪ੍ਰਧਾਨ ਜੀ ਤੇ ਸਾਡੇ ਨਾਲ, ਅਸੀਂ ਸਾਰੇ ਨਗਰ ਵਾਸੀਆਂ ਵੱਲੋਂ ਤੇ ਸ਼ਹਿਰ ਵਾਸੀਆਂ ਵੱਲੋਂ ਇਹ ਸਾਰਾ ਉਪਰਾਲਾ ਕਰਕੇ ਪਹਿਲਾਂ ਅਸੀਂ ਮੰਤਰੀ ਸਾਹਿਬ ਜੀ ਨੂੰ ਵੀ ਮਿਲੇ, ਮੰਤਰੀ ਸਾਹਿਬ ਜੀ ਨੂੰ ਵੀ ਅਸੀਂ ਇਹ ਮੰਗ ਰੱਖੀ ਸੀ। ਮੰਤਰੀ ਸਾਹਿਬ ਜੀ ਨੇ ਵੀ ਸਾਨੂੰ ਭਰੋਸਾ ਦਿਵਾਇਆ ਵੀ ਇਹ ਛੇਤੀ ਤੋਂ ਛੇਤੀ ਤੁਹਾਡਾ ਉਹਦੇ ਕੋਰਟ ਕੰਪਲੈਕਸ ਦੇ ਵਿੱਚ ਜੱਜ ਸਾਹਿਬ ਦੀ ਨਿਯੁਕਤੀ ਕੀਤੀ ਜਾਵੇ।
ਜਿਵੇਂ ਜੀ ਏਰੀਆ ਬਹੁਤ ਵੱਡਾ ਪੈਂਦਾ, ਬਹੁਤ ਪਿੰਡ ਪੈਂਦੇ ਨੇ, ਲੋਕਾਂ ਨੂੰ ਆਪਣੇ ਜਿਹੜੇ ਲੜਾਈ ਝਗੜੇ ਦੇ ਕੇਸ ਨੇ ਜਾਂ ਹੋਰ ਕੰਮਾਂ ਦੇ ਕੇਸ ਨੇ, ਉਹਦੇ ਲਈ ਕਿੱਥੇ ਕਿੱਥੇ ਜਾਣਾ ਪੈਂਦਾ?
ਸਾਨੂੰ ਪਹਿਲਾਂ ਸੁਨਾਮ ਜਾਣਾ ਪੈਂਦਾ ਜੀ, ਫਿਰ ਉਸ ਤੋਂ ਬਾਅਦ ਸੰਗਰੂਰ ਦਾ ਹੁੰਦਾ ਜੀ। ਸੰਗਰੂਰ ਤੋਂ ਜੇ ਕੋਈ ਪਾਸ ਹੋ ਜਾਂਦਾ ਤਾਂ ਸਾਨੂੰ ਮਤਲਬ ਪਟਿਆਲਾ ਜਾਣਾ, ਸੈਸ਼ਨ ਕੋਰਟ ਦੇ ਵਿੱਚ ਵੀ ਜਾਣਾ ਪੈਂਦਾ, ਹਾਈ ਕੋਰਟ ਤੱਕ ਵੀ ਜਾਣਾ ਪੈਂਦਾ। ਇਹ ਹੈ ਵੀ ਜੇ ਸਾਡੇ ਉਰੇ ਛੇਤੀ ਬਣ ਜੇ ਤਾਂ ਜਿਹੜੇ ਨਿਪਟਾਰੇ ਨੇ ਭਾਈਚਾਰਕ ਤੌਰ ਤੇ ਵੀ ਛੇਤੀ ਹੋ ਜਾਇਆ ਕਰਨਗੇ।
ਹੁਣ ਐਸਡੀਐਮ ਸਾਹਿਬ ਨੇ ਭਰੋਸਾ ਦਵਾਇਆ ਕਿ ਤੁਹਾਡਾ ਮੰਗ ਪੱਤਰ ਜਿਹੜਾ ਸਰਕਾਰ ਤੱਕ ਪਹੁੰਚਾਵੇਗਾ?
ਐਸਡੀਐਮ ਸਾਹਿਬ ਨੇ ਸਾਨੂੰ ਪੂਰਨ ਭਰੋਸਾ ਦਿਵਾਇਆ ਜੀ। ਉਹ ਕਹਿੰਦੇ ਵੀ ਅਸੀਂ ਤੁਹਾਡੀ ਗੱਲ ਅੱਜੇ ਅਸੀਂ ਪੂਰਨ ਉੱਤੇ ਜਿਹੜੇ ਅਫਸਰ ਲੈਣਾ ਉਹਨਾਂ ਦਾ ਵੀ ਅਸੀਂ ਭੇਜਾਂਗੇ ਤੇ ਇਹ ਜ਼ਰੂਰ ਹੋ ਜਾਊਗਾ।
ਹਾਂਜੀ ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ, ਲੋਕਾਂ ਦੀ ਕੀ ਮੰਗ ਹੈ ਜੋ ਅੱਜ ਮੰਗ ਪੱਤਰ ਦਿੱਤਾ ਹੈ?
ਸਾਡੇ ਦਿੜਬੇ ਦੇ ਲੋਕਾਂ ਦੀ ਬਹੁਤ ਵੱਡੀ ਮੰਗ ਹੈ ਜੀ, ਜਿਹੜਾ ਅੱਜ ਐਸਡੀਐਮ ਸਾਹਿਬ ਨੂੰ ਕਈ ਸੰਸਥਾ ਵੱਲੋਂ, ਜਿਵੇਂ ਆੜ੍ਹਤੀ ਐਸੋਸੀਏਸ਼ਨ ਹੋ ਗਈ, ਕਰਿਆਨਾ ਐਸੋਸੀਏਸ਼ਨ ਹੋ ਗਈ, ਉਹਨਾਂ ਵੱਲੋਂ ਮੰਗ ਪੱਤਰ ਦਿੱਤਾ ਗਿਆ। ਅਸੀਂ ਵੀ ਸ਼ਹਿਰ ਦੇ ਮੋਤਬਰ ਹੋਣ ਦੇ ਨਾਤੇ ਅਪੀਲ ਕਰਦੇ ਹਾਂ ਪ੍ਰਸ਼ਾਸਨ ਨੂੰ ਸਮੁੱਚੇ ਤੇ ਸਾਡੇ ਮਾਣਯੋਗ ਕੈਬਨਿਟ ਮੰਤਰੀ ਹਰਪਾਲ ਸਿੰਘ ਚੀਮਾ ਜੀ ਨੂੰ ਕਿ ਉਹ ਜਲਦੀ ਤੋਂ ਜਲਦੀ ਸਾਡੇ ਦਿੜਬੇ ਲਈ ਇੱਕ ਜੱਜ ਦੀ ਜਿਹੜੀ ਨਿਯੁਕਤੀ ਹੈ ਉਹ ਕਰਾਉਣ, ਕਿਉਂਕਿ ਤਹਿਸੀਲ ਕੰਪਲੈਕਸ ਹੈ ਜਿਹੜਾ ਉਹ ਬਣ ਕੇ ਬਿਲਕੁਲ ਤਿਆਰ ਹੋ ਚੁੱਕਿਆ ਹੈ। ਲੋਕਾਂ ਨੂੰ ਬਹੁਤ ਖੱਜਲ ਖੁਆਰੀ ਜਿਹੜੀ ਕੋਰਟ ਕਚਹਿਰੀਆਂ ਦੇ ਵਿੱਚ ਕਰਨੀ ਪੈਂਦੀ ਹੈ, ਚਾਹੇ ਬੇਸ਼ੱਕ ਉਹ ਸੰਗਰੂਰ ਜਾਂਦੇ ਆ ਲੋਕ, ਕੁਝ ਲੋਕ ਸੁਨਾਮ ਜਾਂਦੇ ਆ। ਸੁਨਾਮ ਜਾਣ ਵਾਸਤੇ ਤਾਂ ਪਹਿਲਾਂ ਦਿੜਬੇ ਤੋਂ ਬੱਸ ਚੜ੍ਹਦੇ ਆ, ਫਿਰ ਮਹਿਲਾ ਚੌਂਕ ਤੋਂ ਬੱਸ ਬਦਲਣੀ ਪੈਂਦੀ ਹੈ, ਕਈ ਕਈ ਘੰਟੇ ਬੱਸਾਂ ਨੂੰ ਸੁਨਾਮ ਪਹੁੰਚਣ ਨੂੰ ਇਹ ਲੱਗ ਜਾਂਦਾ ਹੈ। ਇਸ ਕਰਕੇ ਸਾਡੀ ਸਾਰੇ ਸ਼ਹਿਰ ਨਿਵਾਸੀਆਂ ਦੀ ਪੁਰਜੋਰ ਅਪੀਲ ਹੈ ਅਤੇ ਮੰਤਰੀ ਸਾਹਿਬ ਨੂੰ ਅਸੀਂ ਬੇਨਤੀ ਵੀ ਕਰਦੇ ਹਾਂ ਕਿ ਉਹ ਖੁਦ ਆਪ ਐਡਵੋਕੇਟ ਨੇ, ਉਹਨਾਂ ਨੂੰ ਪਤਾ ਵੀ ਹੈ ਇਸ ਮੁੱਦੇ ਬਾਰੇ, ਉਹ ਆਪ ਮਿਹਨਤ ਕਰਕੇ ਜਲਦ ਉਹ ਮਸਲਾ ਹੱਲ ਕਰਾਉਣ ਦੇ ਭਰੋਸਾ ਦਿਵਾਉਣ ਲੋਕਾਂ ਨੂੰ। ਦਿੜਬਾ ਹਲਕਾ ਕਾਫੀ ਵੱਡਾ ਹੈ ਜੀ, ਤਕਰੀਬਨ 70-80 ਪਿੰਡ ਦੇ ਹਲਕੇ ਦੇ ਦਿੜਬੇ ਦੇ ਨਾਲ ਲੱਗਵੇਂ ਪਿੰਡਾਂ ਦੇ ਪੈਂਦੇ ਨੇ, ਜਿਹੜੇ ਕਿ ਦਿੜਬੇ ਦੇ ਨਾਲ ਸੰਬੰਧਿਤ ਨੇ। ਉਹ ਸਾਰੇ ਲੋਕਾਂ ਨੂੰ ਸੰਗਰੂਰ ਸੁਨਾਮ ਜਾਣਾ ਪੈਂਦਾ ਹੈ, ਬਹੁਤ ਖੱਜਲ ਖੁਆਰੀ ਹੁੰਦੀ ਹੈ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਜੋ ਲੋਕਾਂ ਦੀ ਮੰਗ ਹੈ, ਕੀ ਮੰਗ ਹੈ? ਅੱਜ ਜੋ ਮੰਗ ਪੱਤਰ ਦਿੱਤਾ ਐਸਡੀਐਮ ਦਿੜਬਾ ਨੂੰ, ਕੀ ਮੰਗ ਪੱਤਰ?
ਮੈਂ ਤੁਹਾਡਾ ਆਪਣਾ ਪ੍ਰਧਾਨ ਬਿੱਟੂ ਖਾਨ। ਸੋ ਮੈਂ ਬੇਨਤੀ ਕਰਦਾ ਸਰਕਾਰ ਨੂੰ, ਉਰੇ ਤਹਿਸੀਲ ਕੰਪਲੈਕਸ ਬਣ ਗਿਆ, ਬਹੁਤ ਵੱਡਾ ਬਣ ਗਿਆ। ਅਸੀਂ ਲੋਕ ਜਿਹੜੇ ਪਿੰਡਾਂ ਦੇ ਲੋਕ ਆ ਸਾਰੇ, ਅਸੀਂ ਮੰਗ ਕਰਦੇ ਆ ਸਰਕਾਰ ਤੋਂ ਵੀ ਉਰੇ ਜੱਜ ਸਾਹਿਬ ਬੈਠਣੇ ਚਾਹੀਦੇ ਨੇ, ਕਿਉਂਕਿ ਲੋਕ ਬੜੇ ਪਰੇਸ਼ਾਨ ਸੁਨਾਮ ਸੰਗਰੂਰ ਜਾਂਦੇ ਨੇ, ਬੜਾ ਪਰੇਸ਼ਾਨ ਹੁੰਦੇ ਨੇ। ਅੱਜ ਮੰਗ ਪੱਤਰ ਦਿੱਤਾ, ਬਹੁਤ ਸੰਸਥਾਵਾਂ ਨੇ ਇਕੱਠੇ ਹੋ ਕੇ ਐਸਡੀਐਮ ਸਾਹਿਬ ਨੂੰ ਮਿਲੇ ਅਸੀਂ ਮੰਗ ਪੱਤਰ ਦਿੱਤਾ ਹੈ। ਮੈਂ ਸਰਕਾਰ ਤੋਂ ਪੂਰੀ ਜ਼ੋਰ ਅਪੀਲ ਕਰਦਾ ਕਿ ਕਿਰਪਾ ਕਰਕੇ ਲੋਕਾਂ ਦੀ ਸਮੱਸਿਆ ਨੂੰ ਸੁਣਦੇ ਹੋਏ ਉਰੇ ਜੱਜ ਦੀ ਨਿਯੁਕਤੀ ਕੀਤੀ ਜਾਵੇ, ਕਿਉਂਕਿ ਜਿੱਥੇ ਤਹਿਸੀਲ ਕੰਪਲੈਕਸ ਬਣਿਆ ਬਹੁਤ ਵੱਡਾ ਹੈ, ਉੱਥੇ ਜੱਜ ਸਾਹਿਬ ਬੈਠ ਸਕਦੇ ਨੇ, ਕਿਉਂਕਿ ਜਿਹੜੇ ਸਾਡੇ ਲੋਕ ਵਿਚਾਰੇ ਸੁਨਾਮ ਸੰਗਰੂਰ ਜਾਂਦੇ, ਤੜਕੇ ਹੀ ਜਾਂਦੇ ਨੇ, ਆਥਣੇ ਮੁੜਦੇ ਨੇ ਭੁੱਖੇ ਤਿਹਾਣੇ। ਇਹ ਸਰਕਾਰ ਨੂੰ ਇਸ ਚੀਜ਼ ਦੀ ਗੌਰ ਕਰਨੀ ਚਾਹੀਦੀ ਹੈ। ਅਸੀਂ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਾਂਗੇ ਜੇ ਜੱਜ ਸਾਹਿਬ ਦੀ ਉਰੇ ਨਿਯੁਕਤੀ ਹੁੰਦੀ ਹੈ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਜੋ ਅੱਜ ਮੰਗ ਪੱਤਰ ਦਿੱਤਾ ਦਿੜਬਾ ਦੇ ਵਿੱਚ ਜੱਜ ਬੈਠਣ ਵਾਲਾ?
ਅਸੀਂ ਸਾਰੇ ਬੇਨਤੀ ਕਰਦੇ ਹਾਂ ਕਿ ਅਸੀਂ ਦਿੜਬਾ ਦੇ ਨਿਵਾਸੀ ਹਾਂ। ਸਾਨੂੰ ਇੱਥੇ ਬਹੁਤ ਸਾਰੇ ਪਿੰਡ ਪੈਂਦੇ ਨੇ ਸਾਡੇ ਦਿੜਬਾ ਵਿਖੇ। ਅਸੀਂ ਕਹਿੰਦੇ ਹਾਂ ਵੀ ਜੋ ਵੀ ਸਾਡੇ ਕੰਮਕਾਰ ਨੇ ਜਾਂ ਕੁਝ ਵੀ ਹੈ, ਉਹਦੇ ਲਈ ਸਾਨੂੰ ਸੰਗਰੂਰ ਜਾਣਾ ਪੈਂਦਾ ਹੈ ਜਾਂ ਸੁਨਾਮ ਜਾਣਾ ਪੈਂਦਾ ਹੈ। ਸਾਡੇ ਇੱਥੇ ਜੋ ਕਿ ਤਹਿਸੀਲ ਦਾ ਕੰਪਲੈਕਸ ਬਣ ਚੁੱਕਿਆ ਗਾ ਅਮੜੀ ਰੋਡ 'ਤੇ, ਉਹਦੇ ਵਿੱਚ ਅਸੀਂ ਮੰਗ ਕਰਦੇ ਹਾਂ ਕਿ ਇੱਕ ਜੱਜ ਬੈਠ ਜਾਵੇ, ਜੋ ਕਿ ਸਾਨੂੰ ਕਿਤੇ ਵੀ ਇੱਧਰ ਉੱਧਰ ਜਾਣ ਦੀ ਲੋੜ ਨਾ ਪਵੇ ਅਤੇ ਸਾਡੇ ਸਾਰੇ ਮਸਲੇ ਦਿੜਬੇ ਵਿੱਚ ਹੀ ਹੱਲ ਹੋ ਸਕਣ। ਅਤੇ ਆਸ ਕਰਦੇ ਹਾਂ ਵੀ ਹਾਂ, ਇਹ ਗੱਲ ਨੂੰ ਸਾਡੀ ਸਰਕਾਰ ਸੀਰੀਅਸ ਲੈ ਕੇ ਕਿ ਇੱਥੇ ਇੱਕ ਜੱਜ ਦੀ ਪੋਸਟਿੰਗ ਕਰਵਾ ਦੇਵੇ, ਠੀਕ ਹੈ ਜੀ। ਅਤੇ ਬਾਕੀ ਉਸ ਤੋਂ ਬਾਅਦ ਅਸੀਂ ਅੱਜ ਕੁਛ ਕੁ ਦਿੜਬੇ ਦੇ ਨਿਵਾਸੀਆਂ ਨੇ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਵੀ ਦਿੱਤਾ ਹੈ ਕਿ ਸਾਡੇ ਇੱਥੇ ਕੰਪਲੈਕਸ ਦੇ ਵਿੱਚ ਇੱਕ ਜੱਜ ਨੂੰ ਬਿਠਾ ਦਿੱਤਾ ਜਾਵੇ। ਹਾਂ, ਅਸੀਂ ਬਹੁਤ ਧੰਨਵਾਦੀ ਹੋਵਾਂਗੇ ਅਤੇ ਨਾਲ ਹੀ ਨਾਲ ਜੋ ਕਿ ਸਮੇਂ ਨੂੰ ਦੇਖਦੇ ਹੋਏ ਵੀ ਸਾਰਾ ਕੰਮ ਲੋਕਾਂ ਦਾ ਇੱਥੇ ਹੀ ਹੋਣ ਲੱਗ ਜਾਏਗਾ। ਲੋਕ ਸਰਕਾਰ ਦਾ ਹੋਰ ਵੀ ਬਹੁਤ ਧੰਨਵਾਦ ਕਰਨਗੇ, ਕਿਉਂਕਿ ਅੱਜ ਕੱਲ੍ਹ ਸਮਾਂ ਬਹੁਤ ਕੀਮਤੀ ਹੈ ਅਤੇ ਸਮਾਂ ਲੋਕ ਬਚਾ ਕੇ ਆਪਣਾ ਕੁਛ ਕਾਰੋਬਾਰ ਕਰਨਗੇ ਅਤੇ ਉਹਨਾਂ ਨੂੰ ਜ਼ਿਆਦਾ ਇੱਧਰ ਉੱਧਰ ਜਾਣ ਦੀ ਵੀ ਕੋਈ ਲੋੜ ਨਹੀਂ ਪਵੇਗੀ।